ਗੁਰਦਾਸਪੁਰ ਦੇ ਵਿੱਚ ਰਾਵੀ ਦਰਿਆ ਨੇ ਵੱਡੀ ਤਬਾਹੀ ਜਿਹੜੀ ਹੈ ਮਚਾਈ ਹੈਗੀ ਹੈ। ਇਸ ਵਕਤ ਅਸੀਂ ਗੁਰਦਾਸਪੁਰ ਦੇ ਪਿੰਡ ਜੈਨਪੁਰ ਦੇ ਵਿੱਚ ਹੈਗੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਥੋਂ ਧੂਸੀ ਬੰਨ੍ਹ ਜਿਹੜਾ ਵਾ ਉਹ ਟੁੱਟਿਆ ਹੈਗਾ ਸੀ, ਜਿਸ ਕਰਕੇ ਰਾਵੀ ਦਰਿਆ ਦਾ ਪਾਣੀ ਜਿਹੜਾ ਵਾ ਪਿੰਡਾਂ ਦੇ ਅੰਦਰ ਦਾਖਲ ਹੋਇਆ। 200 ਤੋਂ ਵੱਧ ਪਿੰਡ ਜਿਹੜੇ ਨੇ ਰਾਵੀ ਦਰਿਆ ਦੇ ਪਾਣੀ ਨੇ ਤਬਾਹ ਜਿਹੜੇ ਨੇ ਕੀਤੇ ਹੈਗੇ ਨੇ। ਤੇ ਫਿਲਹਾਲ ਅੱਜ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਾ ਹੈਗਾ ਵਾ, ਜਿਹੜੇ ਪਿੰਡ ਹੈਗੇ ਨੇ, ਉਹਨਾਂ ਦਾ ਦੌਰਾ ਕਰਨ ਦੇ ਲਈ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਜੋ ਰਾਸ਼ਟਰੀ ਪ੍ਰਧਾਨ ਹੈਗੇ ਨੇ, ਉਹਨਾਂ ਦੇ ਵੱਲੋਂ ਦੌਰਾ ਜਿਹੜਾ ਵਾ ਕੀਤਾ ਜਾ ਰਿਹਾ ਹੈਗਾ ਵਾ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਇਹ ਜਿਹੜੀ ਕੇਂਦਰ ਸਰਕਾਰ ਹੈਗੀ, ਕੇਂਦਰ ਸਰਕਾਰ ਨੂੰ ਆਪ ਜਿਹੜਾ ਵਾ ਜਿਸ ਤਰ੍ਹਾਂ ਦੇ ਨਾਲ ਹੋਰ ਪ੍ਰੋਜੈਕਟ ਜਿਹੜੇ ਨੇ, ਭਾਰਤਮਾਲਾ ਪ੍ਰੋਜੈਕਟ ਦੀ ਗੱਲ ਕੀਤੀ ਜਾਵੇ, ਉਹ ਭਾਰਤਮਾਲਾ ਪ੍ਰੋਜੈਕਟ ਜਿਹੜੇ ਨੇ ਆਪਣੇ ਅਧੀਨ ਲਿਆ ਹੈਗਾ, ਉਸੇ ਤਰ੍ਹਾਂ ਜਿਹੜਾ ਧੂਸੀ ਬੰਨਾਂ ਨੂੰ ਪੱਕਾ ਕਰਨ ਵਾਸਤੇ, ਉਹਨਾਂ ਦੇ ਕਿਨਾਰੇ ਪੱਕੇ ਕਰਨ ਦੇ ਵਾਸਤੇ ਕੰਮ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਹੈਗਾ। ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਨੇ ਗੁਰਨਾਮ ਸਿੰਘ ਚੜੂਨੀ, ਅੱਜ ਉਹ ਇੱਥੇ ਪਹੁੰਚੇ ਨੇ। ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਨੇ, ਉਹਨਾਂ ਦਾ ਦੌਰਾ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜੈਨਪੁਰ ਪਿੰਡ ਹੈਗਾ ਵਾ, ਜੋ ਕਿ ਵੱਖ-ਵੱਖ ਪਿੰਡਾਂ ਨੂੰ ਜਿਹੜੀ ਸੜਕ ਜੋੜਦੀ ਸੀਗੀ। ਇਹ ਜਿਹੜੀ ਸੜਕ ਵਾ ਜਿਹੜੀ ਬਿਲਕੁਲ ਰਾਵੀ ਦਰਿਆ ਦੇ ਪਾਣੀ ਨੇ ਜਿਹੜੀ ਹੈ ਤੋੜ ਦਿੱਤੀ ਹੈਗੀ ਹੈ, ਤਾਂ ਕਾਫੀ ਵੱਡਾ ਪਾੜ ਜਿਹੜਾ ਪਿਆ ਹੈਗਾ ਵਾ। ਤਾਂ ਹੁਣ ਦੌਰਾ ਜਿਹੜਾ ਕੀਤਾ ਜਾ ਰਿਹਾ ਹੈਗਾ, ਗੁਰਨਾਮ ਸਿੰਘ ਚੜੂਨੀ ਸਾਡੇ ਨਾਲ ਹੀ, ਗੱਲਬਾਤ ਕਰ ਲੈਂਦੇ ਹਾਂ। ਦੱਸ ਦਿਓ ਜੀ, ਕੀ ਹਾਲਾਤ ਇੱਥੋਂ ਦੇ ਪਿੰਡ ਦੇ ਹੋਏ ਹੈਗੇ, ਤੁਸੀਂ ਵੇਖਿਆ ਵੀ ਹੈਗਾ ਵਾ, ਕੀ ਕਹਿਣਾ ਚਾਹੋਗੇ, ਕੇਂਦਰ ਸਰਕਾਰ ਨੂੰ ਕਿਸ ਤਰ੍ਹਾਂ ਦੇ ਨਾਲ ਜਿਹੜਾ ਵਾ ਇਹਨਾਂ ਲੋਕਾਂ ਦੀ ਮਦਦ ਜਿਹੜੀ ਕਰਨੀ ਚਾਹੀਦੀ ਹੈਗੀ ਹੈ?
ਇਸ ਤਰ੍ਹਾਂ ਹੈ ਜੀ, ਆ ਦੇਖੋ ਜਿਹੜਾ ਇੱਧਰ ਕਿੰਨਾ ਪਾੜ ਪਿਆ ਹੈ, ਇਦੋਂ ਅੱਗੇ ਵੀ, ਉਦੋਂ ਅੱਗੇ ਵੀ। ਇਹ ਜਿਹੜਾ ਹੈ, ਜਿਹੜੀ ਸਰਕਾਰ ਦੀ ਨਲਾਇਕੀ ਸਾਰੀ ਸਮਝ ਚ ਆਈ ਹੈ। ਆ ਭਰਾ ਜਿਹੜੇ ਇੱਥੋਂ ਦੇ ਖੜੇ ਨੇ, ਇਹਨਾਂ ਨੇ ਜਿਹੜਾ ਪੁੱਛਿਆ ਸੀ ਤੇ ਇਹਨਾਂ ਨੇ ਦੱਸਿਆ ਹੈ ਵੀ ਇੱਕ ਤੇ ਜਿਹੜਾ ਰਾਵੀ ਦਰਿਆ ਹੈ, ਉਸ ਤੇ ਕੋਈ ਬੰਨ੍ਹ ਮਾਰਤਾ ਪਾਕਿਸਤਾਨ ਵਾਲੇ ਪਾਸੇ, ਤੇ ਉਹ ਪਾਣੀ ਜਿਹੜਾ ਇੱਧਰ ਮਾਰ ਕਰਦਾ ਹੈ। ਉੱਥੇ ਜਾਂ ਤੇ ਉਹ ਬੰਨ੍ਹ ਮਾਰਨ ਦੀ ਲੋੜ ਨਹੀਂ ਸੀ, ਕੋਈ ਮਿਲਟਰੀ ਨੇ ਮਾਰਿਆ ਸ਼ਾਇਦ ਉਹ।
ਹਾਂਜੀ, ਉਹ
BSF ਨੇ, ਤੇ ਜਾਂ ਫਿਰ ਉੱਥੇ ਪੁਲ ਬਣਾ ਦਿੰਦੇ, ਜੇ ਕੋਈ ਲੋੜ ਸੀ ਤੇ ਉੱਚਾ ਚੱਕ ਕੇ ਪੁਲ ਬਣਾ ਦਿੰਦੇ ਵੀ ਉਹ ਪਾਣੀ ਥੱਲੇ ਨੂੰ ਨਿਕਲ ਜਾ। ਪਾਣੀ ਬਿਲਕੁਲ ਰੁਕ ਗਿਆ, ਉਹ ਸਾਰਾ ਇੱਧਰ ਨੂੰ ਆਉਂਦਾ ਹੈ। ਦੂਜੀ ਗੱਲ ਇਹ ਹੈ ਕਿ ਵੀ ਆ ਜਿਹੜਾ ਬੰਨ੍ਹ ਹੈ, ਜੇ ਇਹਦੇ ਇੱਧਰਲੇ ਪਾਸੇ ਜਿੱਥੇ ਪੱਥਰ ਲਾਏ ਨੇ, ਜੇ ਇੱਥੇ ਸੀਮੈਂਟਡ ਦੀਵਾਰ ਕਰ ਦਿੰਦੇ, ਇਹਨੂੰ 5-5 ਫੁੱਟ ਹੋਰ ਉੱਚੀ ਚੱਕ ਦਿੰਦੇ ਤੇ ਸ਼ਾਇਦ ਇਹ ਨਾ ਟੁੱਟੇ। ਸੀਮੈਂਟਡ ਦੀਵਾਰ 1 ਫੁੱਟ ਚੌੜੀ, ਸਰੀਆ ਪਾ ਕੇ ਜਿਵੇਂ ਪੁਲ ਬਣਾਉਂਦੇ ਨੇ, ਉਵੇਂ ਇਹ ਦੀਵਾਰ ਬਣਾ ਦਿਓ ਇਹਦੀ ਤੇ ਸ਼ਾਇਦ ਨਾ ਟੁੱਟੇ। ਹੁਣ ਹਾਲਤ ਕੀ ਹੈ? ਆ ਪਿੰਡ ਹੈ, ਦੇਖੋ ਇਸ ਪਿੰਡ ਦਾ ਕੀ ਹਾਲ ਹੋਇਆ ਹੋਣਾ। ਇੱਧਰ 15-15 ਫੁੱਟ ਪਾਣੀ ਸੀ। ਇਹ ਜੈਨਪੁਰ ਪਿੰਡ ਹੈ ਤੇ ਇਸ ਪਿੰਡ ਦਾ ਕੀ ਹਾਲ ਹੋਇਆ ਹੋਣਾ। 15-15 ਫੁੱਟ ਪਾਣੀ ਸੀ। ਆ ਜਿਹੜਾ ਗੰਨਾ ਖੜਾ ਹੈ ਨਾ, ਇਹਦੇ ਉੱਤੋਂ ਦੀ ਪਾਣੀ ਉੱਤੇ ਵੀ ਕਈ ਫੁੱਟ ਹੋਣਾ, ਮਤਲਬ ਬਿਲਕੁਲ ਨਜ਼ਰ ਨਹੀਂ ਸੀ ਆਉਂਦਾ। ਤੇ ਮਤਲਬ ਸਰਕਾਰਾਂ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈ।
ਕੇਂਦਰ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੁਣ ਜੋ ਕਿ ਇਹ ਜਿਹੜੀ ਮਾਰ ਪਈ ਹੈਗੀ ਹੈ?
ਮੈਂ ਇਹ ਕਹਿ ਰਿਹਾ ਵਾਂ, ਇਹ ਕੇਂਦਰ ਸਰਕਾਰ ਦਾ ਹੀ ਪ੍ਰੋਜੈਕਟ ਹੋਣਾ ਚਾਹੀਦਾ ਹੈ। ਜਿਵੇਂ ਭਾਰਤਮਾਲਾ ਪ੍ਰੋਜੈਕਟ ਬਣਾਇਆ ਉਹਨਾਂ ਨੇ ਸੜਕਾਂ ਦਾ, ਇਸ ਤਰ੍ਹਾਂ ਬਰਸਾਤੀ ਨਦੀਆਂ ਦਾ ਇੱਕ ਪ੍ਰੋਜੈਕਟ ਬਣਾਉਣਾ ਚਾਹੀਦਾ ਹੈ ਵੀ ਜਿਹੜੇ ਉਹਨਾਂ ਦੇ ਕਿਨਾਰੇ ਨੇ, ਹੁਣ ਬੰਨ੍ਹ ਤੇ ਬਣਿਆ ਹੋਇਆ ਹੈ, ਬਸ ਸਿਰਫ ਇੱਥੇ ਦੀਵਾਰ ਬਣਾ ਦਿਓ 1 ਫੁੱਟ ਚੌੜੀ, ਸੀਮਿੰਟਡ ਸਰੀਏ ਪਾ ਕੇ ਨਹੀਂ ਟੁੱਟੇਗਾ, ਤੇ ਇਹਨਾਂ ਨੂੰ ਉੱਚੇ ਚੱਕ ਦਿਓ। ਤੇ ਹੁਣ ਅਸੀਂ ਪਿਛਲੇ ਪਿੰਡ ਗਏ ਸੀ, 20 ਸਾਲ ਹੋ ਗਏ ਉਸ ਬੰਨ ਦੀ ਰਿਪੇਅਰ ਨਹੀਂ ਹੋਈ, ਕੱਚਾ ਬੰਨ ਹੈ। ਤੇ ਜਿਵੇਂ ਭਾਰਤਮਾਲਾ ਪ੍ਰੋਜੈਕਟ ਇਹਨਾਂ ਨੇ ਸੜਕਾਂ ਦਾ ਬਣਾਇਆ ਹੈ, ਇਸ ਤਰ੍ਹਾਂ ਦਾ ਨਹਿਰਾਂ ਦਾ ਬਣਾਉਣਾ ਚਾਹੀਦਾ ਹੈ। ਨਹਿਰਾਂ ਦੇ ਕਿਨਾਰੇ ਪੱਕੇ, ਬੰਨ ਉੱਚੇ ਹੋਰ ਕਰੋ ਤੇ ਥੱਲਿਓਂ ਜਿਹੜਾ ਹੈ ਹੋਰ ਉਹਨਾਂ ਨੂੰ ਡੂੰਘੀ ਕਰੋ। ਹੋ ਕੀ ਰਿਹਾ ਇੱਥੇ? ਇੱਥੇ ਮਾਈਨਿੰਗ ਬੰਦ ਕਰਤੀ। ਬਰਸਾਤੀ ਨਦੀਆਂ ਜਿੰਨੀਆਂ ਨੇ ਸਾਰੇ ਦੇਸ਼ ਦੀਆਂ, ਉਹਨਾਂ ਦੀ ਮਾਈਨਿੰਗ ਬੰਦ ਕਰਤੀ। ਜਿਹੜੀ ਮਿੱਟੀ ਦੀ ਲੋੜ ਹੈ ਉਹ ਆਪਾਂ ਖੇਤੀ ਵਾਲੀ ਜ਼ਮੀਨ ਪੱਟ ਰਹੇ ਹਾਂ, ਤੇ ਆਹ ਜਿਹੜੀ ਜ਼ਮੀਨ ਹੈ, ਆਹ ਸਿਲਟ ਪੈਂਦੀ ਹੈ, ਹੋਰ ਉੱਚੀ ਹੋ ਜਾਂਦੀ, ਫਿਰ ਉਹ ਕਿਨਾਰੇ ਤੋੜਦੀ ਹੈ। ਤੇ ਹੁਣ ਮਤਲਬ ਸਾਰੀ ਤੁਸੀਂ ਭਾਵੇਂ ਹੁਣ ਜਮਨਾ ਲੈ ਲਿਓ, ਤੁਸੀਂ ਭਾਵੇਂ ਡਾਂਗਰੀ ਘੱਗਰ ਲੈ ਲਿਓ, ਤੁਸੀਂ ਭਾਵੇਂ ਸਤਲੁਜ ਲੈ ਲਿਓ, ਤੁਸੀਂ ਭਾਵੇਂ ਰਾਵੀ ਲੈ ਲਿਓ, ਸਾਰੀ ਅਸੀਂ ਦੇਖਦੇ ਆਏ ਆ, ਰਸਤੇ ਚ ਆਏ, ਕੁਰੂਕਸ਼ੇਤਰੋਂ ਅਸੀਂ ਆਏ ਆ, ਤੇ ਸਾਰੀ ਉੱਫਣ ਗਈ ਹੈ। ਪਰ ਸਾਰੀਆਂ ਦਾ ਹਾਲ ਇਹ ਹੈ ਕਿ ਵੀ ਕਿਨਾਰੇ ਤੋੜ ਕੇ ਬਾਹਰ ਜਾਂਦੀਆਂ ਨੇ, ਬਾਹਰ ਸਾਰਾ ਕੁਝ ਬਰਬਾਦ ਕਰਦੀਆਂ ਨੇ। ਜਿੰਨਾ ਇੱਕ ਸਾਲ ਦੇ ਵਿੱਚ ਨੁਕਸਾਨ ਹੁੰਦਾ ਹੈ ਨਾ, ਇੱਕ ਸਾਲ ਦੇ ਵਿੱਚ, ਇੰਨੇ ਦੇ ਵਿੱਚ ਤੇ ਸਾਰੇ ਦੇਸ਼ ਦੀਆਂ ਜਿਹੜੀਆਂ ਨੇ ਉਹ ਪੱਕੀਆਂ ਹੋ ਜਾਣ, ਜਿੰਨਾ ਸਾਰੇ ਦੇਸ਼ ਚ ਦਾ ਨੁਕਸਾਨ। ਹੁਣ ਸੱਤ ਜ਼ਿਲ੍ਹੇ ਡੁੱਬ ਗਏ ਨੇ ਪੰਜਾਬ ਦੇ। ਜੇ ਇਹ ਨਾ ਜਿੰਨਾ ਨੁਕਸਾਨ ਹੋਇਆ ਹੈ, ਜੇ ਇਹ ਪੰਜਾਬ ਦਾ ਜਿਹੜੀਆਂ ਨਦੀਆਂ ਨੇ ਉਹਨਾਂ ਤੇ ਇੰਨਾ ਪੈਸਾ ਖਰਚ ਕਰ ਦੇਣ, ਤੇ ਮੈਂ ਕਹਿੰਦਾ ਸਾਰਾ ਸਾਰਾ ਬਾੜ੍ਹ ਆਏਗੀ ਨਹੀਂ ਮੁੜ ਕੇ।
ਪੰਜਾਬ ਸਰਕਾਰ ਕਹਿ ਰਹੀ ਹੈ ਕਿ 88 ਤੋਂ ਵੱਧ ਹੜ੍ਹ ਆਇਆ ਵਾ, ਵੱਧ ਪਾਣੀ ਆਇਆ ਹੈਗਾ ਵਾ, ਇਸ ਕਰਕੇ ਵੱਡਾ ਨੁਕਸਾਨ ਹੋਇਆ।
88 ਤੋਂ 3 ਫੁੱਟ ਜ਼ਿਆਦਾ ਦੱਸ ਰਹੇ ਨੇ ਜੀ। ਆਪਾਂ ਜਿਸ ਇਲਾਕੇ 'ਚ ਖੜੇ ਆ, ਇਹ ਭਰਾ ਦੱਸ ਰਹੇ ਨੇ ਵੀ ਜਿੰਨਾ 88 'ਚ ਆਇਆ ਸੀ, ਉਦੋਂ 3 ਫੁੱਟ ਜ਼ਿਆਦਾ ਆਇਆ ਇਸ ਵਾਰੀ। ਦੇਖੋ, ਰੱਬ ਦਾ ਨਹੀਂ ਪਤਾ ਕਿੰਨਾ ਪੈ ਜੇ, ਅੱਗੇ ਹੋ ਸਕਦਾ ਇਦੂੰ ਵੀ ਜ਼ਿਆਦਾ ਪੈ ਜੇ, ਪਰ ਉਹਦਾ ਇੰਤਜ਼ਾਮ ਤੇ ਕਰੋਗੇ ਨਾ। ਜੇ ਇੰਤਜ਼ਾਮ ਹੀ ਕੋਈ ਨਹੀਂ, ਵੀ ਟੁੱਟ ਗਿਆ ਤੇ ਟੁੱਟ ਗਿਆ, ਕੋਈ ਗੱਲ ਨਹੀਂ, ਮਰਨਗੇ ਤੇ ਮਰਨ ਵਾਲੇ ਮਰਨਗੇ, ਉਹ ਤੇ ਚੰਡੀਗੜ੍ਹ ਬੈਠੇ ਨੇ ਕੋਠੀਆਂ 'ਚ। ਇਹ ਨਹੀਂ ਨਾ ਸੋਚਣਾ ਚਾਹੀਦਾ ਵੀ ਉਹਨਾਂ ਦਾ ਕੀ ਵਿਗੜੇਗਾ, ਉਹਨਾਂ ਕੋਲ ਤਾਂ ਸਭ ਕੁਝ ਬਚਾਉਣ ਵਾਸਤੇ ਹੈ। ਉਹਨਾਂ ਨੂੰ ਜਨਤਾ ਦੀ ਜਿਹੜੀ ਇਹ ਸਰਕਾਰ ਹੈ, ਇਹ ਜਨਤਾ ਵਾਸਤੇ ਤੇ ਜਿਹੜਾ ਕਰਨਾ ਚਾਹੀਦਾ ਉਹ ਨਹੀਂ ਕਰਦੇ। ਜ਼ਮੀਨੀ ਚੀਜ਼ ਤੇ ਹੈ ਹੀ ਨਹੀਂ, ਬਸ ਰਾਜ ਕਿਵੇਂ ਆਏਗਾ ਤੇ ਕਿਵੇਂ ਚੱਲੇਗਾ, ਬਸ ਉਨਾ ਹੀ।
ਬਿਲਕੁਲ, ਇਹ ਸਨ ਗੁਰਨਾਮ ਸਿੰਘ ਚੜੂਨੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਦੇ ਨਾਲ ਕੇਂਦਰ ਸਰਕਾਰ ਵੱਲੋਂ ਭਾਰਤਮਾਲਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਇਹਨਾਂ ਨਹਿਰਾਂ ਨੂੰ ਪੱਕਿਆਂ ਕਰਨ ਦਾ ਵੀ ਪ੍ਰੋਜੈਕਟ ਜਿਹੜਾ ਵਾ ਕੇਂਦਰ ਸਰਕਾਰ ਦੇ ਕੋਲ ਹੋਣਾ ਚਾਹੀਦਾ। ਕੁਝ ਕੁ ਸਥਾਨਕ ਲੋਕ ਮੇਰੇ ਨਾਲ ਨੇ। ਅੰਕਲ ਜੀ, ਦੱਸ ਦਿਓ ਜੀ, ਕਿੰਨੀ ਕੁ ਮਾਰ ਜਿਹੜੀ ਹੈ ਪਿੰਡ ਨੂੰ ਪਈ ਹੈਗੀ ਆ, ਤਾਂ ਕਿੰਨਾ ਨੁਕਸਾਨ ਜਿਹੜਾ ਹੋਇਆ ਹੈਗਾ?
ਪਿੰਡ ਨੂੰ ਜੀ ਮਾਰ ਤੇ ਬਹੁਤ ਪਈ ਆ। ਆਹ ਸਾਰਾ ਤੁਸਾਂ ਦੇਖਿਆ ਹੀ ਹੈ, 88 ਦੀ ਵੀ ਮਾਰ ਪਈ ਦੀ ਇੱਥੇ, ਹਜੇ ਤੱਕ ਨਹੀਂ ਡਬਰਾਂ ਪੂਰੀਆਂ ਗਈਆਂ। ਤੇ ਬਹੁਤਾ ਪਾਣੀ ਜਿਹੜਾ ਮਾਰ ਸਾਨੂੰ ਕੀਤਾ, ਉਹ ਜਿਹੜਾ ਪਾਰ ਬੰਨ੍ਹ ਬਣਿਆ ਨਾ, ਉਸ ਬੰਨ੍ਹ ਨੇ ਪਾਣੀ ਸਾਰਾ ਡੱਕ ਕੇ ਇਸ ਪਿੰਡਾਂ ਨੂੰ ਸੁੱਟਿਆ ਤੇ ਪਿੰਡਾਂ ਦੀਆਂ ਧੂਸੀਆਂ ਟੁੱਟ ਗਈਆਂ, ਥਾਂ ਥਾਂ ਤੋਂ ਟੁੱਟ ਗਈਆਂ ਨੇ, ਕਈ ਥਾਵਾਂ ਤੋਂ ਟੁੱਟ ਗਈਆਂ ਨੇ ਤੇ ਬਹੁਤ ਪਾਣੀ ਨੇ ਨੁਕਸਾਨ ਕੀਤਾ ਲੋਕਾਂ ਦਾ। ਤੇ ਇਹਦੇ ਨਾਲ ਕਾਫੀ ਲੋਕਾਂ ਨੂੰ ਜਿਹੜਾ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਹੈ। ਹਾਂਜੀ।
ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਵੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਇੰਦਰਪਾਲ ਜੀ, ਦੱਸ ਦਿਓ ਜੀ, ਕਿਸ ਤਰ੍ਹਾਂ ਦੇ ਨਾਲ ਜਿਹੜਾ ਯੂਥ ਵਾ ਹੁਣ ਕੰਮ ਕਰਦਾ ਪਿਆ ਗਿਆ, ਕੀ ਤੱਕ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ?
ਜੀ ਦੇਖੋ, ਯੂਥ ਤੋਂ ਪਹਿਲੇ ਦਿਨ ਤੋਂ ਹੀ ਸਾਡਾ ਇਹ ਫਰਜ਼ ਬਣਦਾ ਕਿ ਆਪਣੇ ਲੋਕ ਸਾਡੇ ਜੇ ਨੁਕਸਾਨ ਵਿੱਚ ਆ ਤਾਂ ਅਸੀਂ ਉਹਨਾਂ ਦਾ ਸਹਾਰਾ ਬਣੀਏ, ਕਿਉਂਕਿ ਅਸੀਂ ਸੁੱਕੇ ਥਾਂ ਤੇ ਬੈਠੇ ਹਾਂ। ਅਸੀਂ ਆਪਣੇ ਲੋਕਾਂ ਦੇ ਨਾਲ ਜੇ ਖੜ੍ਹ ਨਹੀਂ ਸਕਦੇ, ਫਿਰ ਸਾਡੇ ਵਿੱਚ ਇਨਸਾਨੀਅਤ ਜਿੰਦਾ ਨਹੀਂ ਸਮਝਦਾ ਮੈਂ ਸਕਦਾ ਵੀ ਅਸੀਂ ਮਰ ਚੁੱਕੇ ਹਾਂ।
ਅਸੀਂ ਦਿਨ ਰਾਤ ਇੱਕ ਕਰਕੇ ਹਰੇਕ ਘਰ ਤੱਕ ਜਿੰਨਾ ਵੀ ਰਾਸ਼ਨ, ਸੁੱਕਾ ਰਾਸ਼ਨ, ਜਿਨ੍ਹਾਂ ਦੇ ਪਸ਼ੂਆਂ ਨੂੰ ਵਾਸਤੇ ਚਾਰਾ ਨਹੀਂ ਹੈਗਾ ਕਿਉਂਕਿ ਚਾਰਾ ਸਾਰਾ ਖਤਮ ਹੋ ਚੁੱਕਿਆ, ਹਰਾ ਵੀ, ਤੂੜੀਆਂ ਰੁੜ੍ਹ ਚੁੱਕੀਆਂ, ਉਹ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਵੱਖ-ਵੱਖ ਪਿੰਡਾਂ ਤੋਂ ਕਰਕੇ ਇਸ ਸਾਡੇ ਭਰਾਵਾਂ ਤੱਕ ਸਹੂਲਤ ਦੇ ਰਹੇ ਹਾਂ। ਔਰ ਹੁਣ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਨੇ ਹਰਿਆਣੇ ਦੇ ਵਿੱਚ ਵੀ ਐਲਾਨ ਕਰ ਦਿੱਤਾ ਆ। ਸਾਰੇ ਪਿੰਡਾਂ ਦੇ ਵਿੱਚੋਂ ਰਾਸ਼ਨ, ਤੂੜੀ ਸਾਰਾ ਕੁਝ ਇਕੱਠਾ ਹੋਣਾ ਸ਼ੁਰੂ ਹੋ ਗਿਆ। ਆਉਣ ਵਾਲੇ 2-3 ਦਿਨਾਂ ਦੇ ਵਿੱਚ ਵਿੱਚ ਹੀ ਹਰਿਆਣਾ ਸਾਰਾ ਚੱਲ ਕੇ ਪੰਜਾਬ ਦੇ ਕੋਲ, ਆਪਣੇ ਵੱਡੇ ਭਰਾ ਕੋਲ ਸਹਾਇਤਾ ਵਾਸਤੇ ਪੁੱਜੂਗਾ।
ਕੇਂਦਰ ਸਰਕਾਰ ਦੀ ਗੱਲ ਕੀਤੀ ਜਾਵੇ, ਕੇਂਦਰ ਸਰਕਾਰ ਨੂੰ ਕੀ ਕੁਝ ਕਰਨਾ ਚਾਹੀਦਾ ਹੈਗਾ? ਜਿਸ ਤਰ੍ਹਾਂ ਗੁਰਨਾਮ ਸਿੰਘ ਚੜੂਨੀ ਨੇ ਕਿਹਾ ਹੈਗਾ ਕਿ ਇਹ ਬੰਨ੍ਹ ਜਿਹੜੇ ਪੱਕੇ ਕਰਨੇ ਚਾਹੀਦੇ, ਕੇਂਦਰ ਸਰਕਾਰ ਨੂੰ ਆਪਣੇ ਅਧੀਨ ਸਾਰਾ ਕਰਨਾ ਚਾਹੀਦਾ ਹੈਗਾ। ਜਿਸ ਤਰ੍ਹਾਂ ਦੇ ਭਾਰਤਮਾਲਾ ਪ੍ਰੋਜੈਕਟ ਕੀਤਾ ਹੈਗਾ, ਉਸ ਤਰ੍ਹਾਂ ਦੇ ਨਾਲ ਇਹਨਾਂ ਬੰਨਾਂ ਨੂੰ ਪੱਕਾ ਕਰਨਾ ਚਾਹੀਦਾ ਹੈਗਾ।
ਕੇਂਦਰ ਸਰਕਾਰ ਤੇ ਪਹਿਲਾਂ ਹੀ ਸਾਨੂੰ ਮਾਰਨ ਤੇ ਤੁਲੀ ਹੋਈ ਆ। ਉਹ ਇਸ ਕਰਕੇ ਕਿਉਂਕਿ ਪਹਿਲਾਂ ਜਿਹੜੇ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀ ਤੇ ਪੰਜਾਬ ਹਰਿਆਣਾ ਸਭ ਤੋਂ ਅੱਗੇ ਹੋ ਕੇ ਲੜਿਆ ਸੀ, ਕਿਉਂਕਿ ਇਹਨਾਂ ਦੇ ਖੂਨ ਦੇ ਵਿੱਚ ਹੀ ਇਹਨੂੰ, ਜਿਹਨੂੰ ਪੁਰਾਣਾ ਪੰਜਾਬ ਕਹਿੰਦੇ ਆ ਨਾ, ਤੇ ਉਹਦੇ ਜਿਹੜੀ ਨੀਂਹ ਰੱਖੀ ਗਈ ਆ, ਸ਼ਹੀਦਾਂ ਦੇ ਖੂਨ ਨਾਲ ਰੱਖੀ ਗਈ ਆ, ਸਾਡਾ ਇਤਿਹਾਸ ਆ। ਔਰ ਜਿਸ ਜਗ੍ਹਾ ਤੇ ਅਸੀਂ ਮਕੌੜੇ ਪੱਤਣ ਦੇ ਲਾਗੇ ਖੜ੍ਹੇ ਆ, ਜੈਨਪੁਰ ਲਾਗੇ ਖੜ੍ਹੇ ਆ, ਇਸ ਦੇ ਅੱਗੇ ਇੱਕ BSF ਨੇ ਸਪਰ ਬਣਾਇਆ, ਤਕਰੀਬਨ 1 ਕਿਲੋਮੀਟਰ ਲੰਬਾ ਆ ਔਰ ਇੰਨਾ ਕੁ ਜ਼ਿਆਦਾ ਪੱਕਾ ਕਰਤਾ ਰਾਵੀ ਦਰਿਆ ਦੇ ਵਿੱਚ ਵੀ ਰਾਵੀ ਦਰਿਆ ਦਾ ਜਿਹੜਾ ਵਹਾਅ ਸੀ ਪਾਕਿਸਤਾਨ ਵਾਲੇ ਪਾਸੇ ਨੂੰ ਜਾਂਦਾ ਸੀ, ਉਹ ਮੋੜ ਕੇ ਤੇ ਸਾਡੇ ਭਾਰਤ ਵਾਲੇ ਪਾਸੇ ਨੂੰ ਕਰ ਲਿਆ। ਜਿਹੜਾ ਪਾਣੀ ਜਦੋਂ ਵੀ ਇਹ ਰੇਨੀ ਸੀਜ਼ਨ ਆਂਦਾ ਮਕੌੜੇ ਪੱਤਣ ਤੋਂ, ਕਿਉਂਕਿ ਉੱਜ ਮਕੌੜੇ ਤੇ ਆ ਕੇ ਤੇ ਰਾਵੀ ਦਰਿਆ ਇਕੱਠੇ ਹੁੰਦੇ ਨੇ, ਜਦੋਂ ਇਹ ਰੇਨੀ ਸੀਜ਼ਨ ਆਂਦਾ, ਇਹ ਹਰ ਸਾਲ ਇਹਨਾਂ ਨੂੰ ਮਾਰ ਝੱਲਣੀ ਪੈਂਦੀ ਆ। ਕੇਂਦਰ ਸਰਕਾਰ ਨੂੰ ਸਭ ਤੋਂ ਪਹਿਲਾਂ ਤੇ ਉਹ ਬੰਨ੍ਹ ਤੋੜ ਕੇ ਉਹਦੇ ਥੱਲੋਂ ਤੇ ਜਾਂ ਤੇ ਪੁਲੀਆਂ ਪਾ ਕੇ ਵਹਾਅ ਨੂੰ ਬਰਕਰਾਰ ਪਰੇ ਨੂੰ ਰੱਖਣਾ ਚਾਹੀਦਾ, ਜਿੱਧਰ ਨੂੰ ਦਰਿਆ ਦਾ ਕੁਦਰਤੀ ਫਲੋ ਆ। ਇਹਨਾਂ ਨੇ ਦੁਨਿਆਵੀ ਤੌਰ ਤੇ ਉੱਥੇ ਬੰਨ੍ਹ ਬੰਨ੍ਹ ਕੇ ਵਹਾਅ ਚੇਂਜ ਕੀਤਾ। ਦੂਸਰੇ ਪਾਸੇ ਇਹਦੇ ਪਿਛਲੇ ਪਾਸੇ ਨਾਲ ਜਿੱਥੋਂ ਸਾਰਾ ਪਾਣੀ ਹੜ੍ਹ ਕੇ ਨੀਵੇਂ ਵਾਲੇ ਪਾਸੇ ਨੂੰ ਕੇਸੋਪੁਰ ਸੰਭ ਦੇ ਵਿੱਚ ਜਾਂਦਾ ਆ। ਕੇਸੋਪੁਰ ਸੰਭ ਇੱਕ ਐਦਾਂ ਦੀ ਝੀਲ ਆ, ਕਹਿ ਸਕਦੇ ਆ ਕਿ ਜਿੱਥੇ ਪ੍ਰਵਾਸੀ ਪੰਛੀ ਵੀ ਇੱਥੇ ਬਾਹਰਲੇ ਦੇਸ਼ਾਂ ਤੋਂ ਆਉਂਦੇ ਨੇ। ਉਸ ਛੰਭ ਨੂੰ ਇੰਨਾ ਕੁ ਡੂੰਘਾ ਪੁੱਟ ਦਈਏ ਵੀ 30-30, 40-40 ਫੁੱਟ ਕੇ ਉੱਥੇ ਜਿਸ ਤਰ੍ਹਾਂ ਅਲੱਗ-ਅਲੱਗ ਮੱਛੀਆਂ ਨੂੰ ਪਾਲਣ ਵਾਸਤੇ ਪਲਾਟ ਕੱਟੇ ਗਏ ਨੇ, ਜੇਕਰ ਉਹਨਾਂ ਨੂੰ ਡੂੰਘਾ ਕਰ ਦਿੱਤਾ ਜਾਵੇ ਤੇ ਜਿੰਨਾ ਵੀ ਇਲਾਕੇ ਦਾ, ਸ਼ਹਿਰ ਦਾ ਪਾਣੀ ਨੀਵੇਂ ਵਾਲੇ ਪਾਸੇ ਨੂੰ ਆਵੇ, ਉੱਥੇ ਸਟੋਰੇਜ ਕੀਤੀ ਜਾਵੇ ਤੇ ਉੱਥੋਂ ਹੀ ਬਾਅਦ ਵਿੱਚ ਅੰਡਰਗਰਾਉਂਡ ਪਾਈਪਾਂ ਜਿਹੜੀਆਂ ਵੱਖ-ਵੱਖ ਇਲਾਕੇ ਨੂੰ ਕੱਢਣੀਆਂ ਚਾਹੀਦੀਆਂ। ਸਭ ਤੋਂ ਵੱਡੀ ਗਲਤੀ BBMB ਦੀ, ਜਿਨ੍ਹਾਂ ਨੇ ਆਪਣੇ ਫਾਇਦੇ ਨੂੰ ਵੇਖ ਕੇ ਪੂਰਾ ਪੰਜਾਬ ਮਾਰਤਾ। ਪੁੱਛੋ ਕਿੱਦਾਂ? ਕਿਉਂਕਿ ਜਿੰਨਾ ਡੈਮਾਂ ਦੇ ਵਿੱਚ ਪਾਣੀ ਸੀ, ਜਦੋਂ ਸਾਨੂੰ ਤਜਰਬਾ ਹੀ ਕੋਈ ਨਹੀਂ, ਪਤਾ ਆ ਕਿ ਸਾਡੇ ਕੋਲ ਹੁਣ ਰੇਨੀ ਸੀਜ਼ਨ ਸ਼ੁਰੂ ਹੋਣ ਵਾਲਾ ਤੇ ਜਿੰਨੀ ਕੁ ਐਵਰੇਜ ਆਉਂਦੀ, ਜਿੰਨਾ ਕੁ ਮਿਲੀਮੀਟਰ ਪਾਣੀ, ਬਾਰਿਸ਼ ਹੋਣੀ ਆ, ਉਹ ਘੱਟੋ ਘੱਟ ਤੁਸੀਂ ਆਪਣੀ ਉਹ ਪਾਣੀ ਨੂੰ ਸਟੋਰ ਕਰਨ ਵਾਸਤੇ ਡੈਮਾਂ ਦੇ ਵਿੱਚ ਜਗ੍ਹਾ ਖਾਲੀ ਕਰ ਲੈਣੀ ਚਾਹੀਦੀ ਆ। ਪਰ ਇਹਨਾਂ ਨੇ ਉਹਦੇ ਉਲਟ ਚੱਲੇ ਆ। ਇਹਨਾਂ ਨੇ ਲਾਸਟ ਤੱਕ ਦੇਖਿਆ ਵੀ ਕਿੰਨੀ ਦੇਰ ਤੱਕ ਪਾਣੀ ਜਿਹੜਾ ਆ ਸਟੋਰ ਹੁੰਦਾ ਆ। ਹੁਣ ਜਾ ਕੇ ਇਹ ਮੁਸੀਬਤ ਬਣ ਗਈ ਕਿ ਯਕਦਮ ਪਾਣੀ ਛੱਡਿਆ ਤੇ ਫਿਰ ਇਹ ਜਿਹੜੇ ਹੜ੍ਹ ਆ, ਕੁਦਰਤ ਦਾ ਪਾਣੀ ਤੇ ਆ ਰਿਹਾ, ਪਰ ਜਿਹੜੇ ਹੜ੍ਹ ਆ, ਇਹ ਕੇਂਦਰ ਸਰਕਾਰ ਦੀ ਵੱਡੀ ਗਲਤੀ ਆ, ਜਿਸ ਕਰਕੇ ਸਾਰੇ ਪੰਜਾਬ ਨੂੰ ਮਾਲੀ ਨੁਕਸਾਨ, ਫਾਈਨੈਂਸ਼ੀਅਲੀ ਨੁਕਸਾਨ ਝੱਲਣਾ ਪੈ ਰਿਹਾ।
ਬਿਲਕੁਲ, ਇਹ ਸਨ ਕਿਸਾਨ ਆਗੂ ਜੋ ਕਿ ਵੱਖ-ਵੱਖ ਪਿੰਡਾਂ ਦਾ ਜਿਹੜਾ ਵਾ ਦੌਰਾ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕਿੰਨਾ ਵੱਡਾ ਪਾੜ ਜਿਹੜਾ ਵਾ ਉਹ ਪਿਆ ਹੈਗਾ ਵਾ। ਤੇ ਫਿਲਹਾਲ ਹੁਣ ਗੁਰਨਾਮ ਸਿੰਘ ਚੜੂਨੀ ਵੱਲੋਂ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਨੂੰ ਧੂਸੀ ਬੰਨ੍ਹ ਅਤੇ ਨਹਿਰਾਂ ਨੂੰ ਪੱਕਾ ਕਰਨ ਦਾ ਪ੍ਰੋਜੈਕਟ ਜਿਹੜਾ ਵਾ ਉਹ ਆਪਣੇ ਅਧੀਨ ਲੈਣਾ ਚਾਹੀਦਾ ਹੈਗਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸੂਬਿਆਂ ਨੂੰ ਹੜ੍ਹ ਦੀ ਮਾਰ ਨਾ ਪਵੇ।
ਮੇਰਾ ਪਿੰਡ ਓਗਰਾ ਤੇ ਇੱਥੋਂ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਰਹੇ ਆ ਸਾਰੇ ਪਿੰਡਾਂ ਦੇ ਟੋਟਲੀ। ਕਾਨਾ ਹੋ ਗਿਆ, ਟਾਂਡਾ ਹੋ ਗਿਆ, ਓਗਰਾ ਹੋ ਗਿਆ, ਜੈਨਪੁਰ, ਠੱਠੀ, ਫਰੀਦਪੁਰ, ਟੋਟਲੀ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਹੀ ਰਹੇ ਨੇ। ਬਹੁਤ ਮਾੜੇ ਹਾਲਾਤ ਰਹੇ ਨੇ ਸਾਰਿਆਂ ਦੇ।
ਬੰਨ੍ਹ ਕਦੋਂ ਟੁੱਟਾ ਤਾਂ ਕੀ ਹੁਣ ਸੰਪਰਕ ਟੁੱਟ ਚੁੱਕਾ?
ਬੰਨ ਜੀ ਸਾਡਾ ਇਹ ਜਿਹੜਾ ਟੁੱਟਿਆ ਹੈ, ਦਰਿਆ ਜਿਸ ਦਿਨ 25 ਤਰੀਕ ਨੂੰ ਪਾਣੀ ਆਇਆ ਨਾ, 25, 26 ਨੂੰ, 27 ਨੂੰ ਬੰਨ ਟੁੱਟਿਆ ਸਾਡਾ, 26, 27 ਦੀ ਰਾਤ ਨੂੰ, ਪਾਣੀ ਦਾ ਓਵਰਫਲੋ ਜ਼ਿਆਦਾ ਹੋਣ ਕਰਕੇ।
ਹੁਣ ਸੰਪਰਕ ਟੁੱਟ ਚੁੱਕਾ ਪਿੰਡ ਦਾ ਸਾਰਾ ਦਾ?
ਹਾਂਜੀ, ਸਾਰਿਆਂ ਪਿੰਡਾਂ ਨਾਲ ਸੰਪਰਕ ਟੁੱਟਿਆ। ਜੇ ਮੰਨ ਲਓ ਅਸੀਂ ਪਰਲੇ ਗਾਲੜੀ ਵਾਲੀ ਸਾਈਡ ਨੂੰ ਜਾਣਾ ਵਾ ਤੇ ਆਪਾਂ ਨੂੰ ਜਿਹੜਾ ਆ ਉੱਪਰੋਂ ਦੀ ਘੁੰਮ ਕੇ ਜਾਣਾ ਪੈਂਦਾ ਵਾ ਚਾਰ ਪੰਜ ਪਿੰਡਾਂ ਦੇ ਉੱਤੋਂ ਦੀ, ਤੇ ਟੋਟਲੀ ਜਿਹੜਾ ਆ ਸੰਪਰਕ ਟੁੱਟੇ ਹੋਏ ਸਾਰਿਆਂ ਦੇ।
ਅਜੇ ਤੱਕ ਕੋਈ ਆਇਆ ਇੱਥੇ ਤੁਹਾਨੂੰ?
ਨਹੀਂ ਜੀ, ਸਾਡੇ ਕੋਲ ਕੋਈ ਪ੍ਰਸ਼ਾਸਨ ਦਾ ਨਹੀਂ ਅਜੇ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ। ਕੋਈ ਵੀ ਜਿਹੜਾ ਆ, ਕੋਈ ਵੀ ਸਾਡਾ ਮੰਤਰੀ ਕੋਈ ਨਹੀਂ ਇੱਥੇ ਸਾਡੇ ਤੱਕ ਨਹੀਂ ਪਹੁੰਚਿਆ ਕੋਈ ਵੀ ਅਜੇ ਤੱਕ।
ਹੁਣ ਕੌਣ ਆਇਆ?
ਕਿਸੇ ਨੇ ਆਣ ਕੇ ਇਹ ਨਹੀਂ ਪੁੱਛਿਆ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ। ਤੇ ਇਹ ਆ ਵੀ ਜਿਹੜੇ ਐਨਜੀਓ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਨੇ ਹੀ ਸਾਡੀ ਸਾਰ ਲਈ ਆ, ਹੋਰ ਕਿਸੇ ਨੇ ਸਾਰ ਨਹੀਂ ਲਈ ਅਜੇ ਤੱਕ।
ਕਿਸਾਨ ਆਗੂ ਆਏ ਹੁਣ?
ਕਿਸਾਨ ਆਗੂ ਜ਼ਰੂਰ ਆਏ ਆ ਜੀ। ਹਾਂਜੀ, ਕਿਸਾਨ ਆਗੂ ਜਿੱਦਾਂ ਪ੍ਰਧਾਨ ਨੇ ਸਾਡੇ ਬਲਵਿੰਦਰ ਸਿੰਘ ਰਾਜੂ ਔਲਖ ਜੀ, ਮਾਝਾ ਕਿਸਾਨ ਸੰਘਰਸ਼ ਕਮੇਟੀ, ਉਹ ਵੀ ਆਏ ਨੇ ਤੇ ਅੱਜ ਸਾਡੇ ਕੋਲ ਚੜੂਨੀ ਸਾਹਿਬ ਵੀ ਆਏ ਨੇ ਤੇ ਹੋਰ ਵੀ ਜਿਹੜੇ ਆ ਸਿਰਸਾ ਸਾਹਿਬ ਵੀ ਹੋ ਕੇ ਗਏ ਨੇ। ਤਕਰੀਬਨ ਜਿਹੜੇ ਆ ਕਿਸਾਨ ਯੂਨੀਅਨ ਜਿਹੜੀਆਂ ਨੇ ਉਹ ਸਾਰ ਲੈ ਰਹੀਆਂ ਨੇ ਤੇ ਯੂਨੀਅਨ ਸਾਰ ਲੈ ਰਹੀਆਂ ਨੇ, ਸਰਕਾਰ ਕਿਸੇ ਨੇ ਨਹੀਂ ਪੁੱਛਿਆ ਅਜੇ ਤੱਕ।
ਪਿੰਡ ਸਾਡਾ ਓਗਰਾ। ਹਾਲਾਤ ਇੱਥੇ ਜਿੱਦਾਂ 24 ਤਰੀਕ ਨੂੰ ਪਾਣੀ ਵਧਿਆ ਸੀ ਰਾਤ ਨੂੰ, 25 ਤਰੀਕ ਨੂੰ ਇਹ ਜਿਹੜਾ ਪਾੜ ਪੈ ਗਿਆ ਸੀ। 25 ਤਰੀਕ ਤੋਂ ਅੱਜ ਤੁਸੀਂ ਲਾ ਲਓ ਵੀ 2 ਤਰੀਕ ਹੋ ਗਈ ਆ, ਕੋਈ 7-8 ਦਿਨ ਤੇ ਹੋ ਹੀ ਗਏ ਆ। ਅਜੇ ਤੱਕ ਤੇ ਨਾ ਕੋਈ ਮੰਤਰੀ ਆਇਆ ਤੇ ਨਾ ਹੀ ਕੋਈ ਸਾਡੀ ਸਾਰ ਲੈਣ ਆਇਆ। ਸਿਰਫ ਕਿਸਾਨ ਜਥੇਬੰਦੀਆਂ ਆਈਆਂ, ਤਿੰਨ ਕੁ ਜਥੇਬੰਦੀਆਂ ਇੱਥੋਂ ਹੋ ਕੇ ਚਲ ਗਈਆਂ, ਜਿਨ੍ਹਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਬਾਕੀ ਮੰਤਰੀ ਤੇ ਅਜੇ ਤੱਕ ਕੋਈ ਪੁੱਜਾ ਨਹੀਂ। ਸੰਪਰਕ ਸਾਡਾ ਗੁਰਦਾਸਪੁਰ ਨਾਲੋਂ ਕਾਫੀ ਟੁੱਟ ਚੁੱਕਿਆ ਹੈ ਦਿਨਾਂ ਤੋਂ, ਨਾ ਆਪਾਂ ਕਿਤੇ ਜਾ ਸਕਦੇ ਹਾਂ ਨਾ ਕੁਛ।
ਕਿੱਡਾ ਤਗੜਾ ਪਾੜ ਪਿਆ ਹੈ?
ਪਾੜ ਤੁਸੀਂ ਦੇਖ ਹੀ ਲਓ, ਮੇਰੇ ਹਿਸਾਬ ਨਾਲ 300 ਫੁੱਟ ਦਾ ਤੇ ਹੋਏਗਾ। ਇਹਨਾਂ ਡੂੰਘਾਈ ਵੀ ਕਾਫੀ ਹੈ ਇੱਥੇ।
ਕਿੰਨੇ ਪਿੰਡਾਂ ਦਾ ਸੰਪਰਕ ਟੁੱਟ ਚੁੱਕਾ?
ਪਿੰਡ ਇੱਧਰ ਹੈ ਜਿਹੜੇ ਆਪਣੇ ਪਿੰਡ, ਚਾਰ ਪੰਜ ਪਿੰਡ ਹੈ ਜਿਨ੍ਹਾਂ ਦਾ ਸੰਪਰਕ ਟੁੱਟ ਚੁੱਕਿਆ ਤੇ ਉਹਨਾਂ ਕੋਈ ਬਸ ਅਸੀਂ ਘੁੰਮ ਕੇ 7-8 ਕਿਲੋਮੀਟਰ ਘੁੰਮ ਕੇ ਅਸੀਂ ਜਾ ਸਕਦੇ ਹਾਂ, ਜਿਹੜਾ ਗੁਰਦਾਸਪੁਰ ਕੋਈ ਵੀ ਐਮਰਜੈਂਸੀ ਜਾਣਾ ਹੋਵੇ ਤਾਂ।
ਤੇ ਬੰਨ ਬਣਾਉਣਾ ਤੇ ਕੋਈ ਨਹੀਂ ਆਇਆ ਤੱਕ?
ਬੰਨ ਬਣਾਉਣ ਵਾਸਤੇ ਕੋਈ ਮੰਤਰੀ ਕੋਈ ਨਹੀਂ ਆਇਆ, ਇੱਥੋਂ ਤੱਕ ਕੋਈ ਪਹੁੰਚਾ ਵੀ ਨਹੀਂ।
ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, ਗੁਰਦਾਸਪੁਰ।